ਕੀ ਸਮੱਸਿਆ ਹੈ ਤੁਹਾਡੀ?
ਸਮੱਸਿਆ ਸਾਡੀ ਇਹ ਹੈ ਜੀ, ਸਾਡੇ ਘਰ ਦਾ ਸਾਰਾ ਪਾਣੀ ਇੱਧਰ ਨੂੰ ਜਾਂਦਾ। ਇਹਨਾਂ ਨੇ ਪਹਿਲਾਂ ਮਤਲਬ ਗਲੀ ਦੀਆਂ ਇੱਟਾਂ ਪੱਟੀਆਂ, ਗੁਆਂਢੀਆਂ ਨੇ ਗਲੀ ਦੀਆਂ ਇੱਟਾਂ ਪੱਟ ਕੇ ਆਪਣੇ ਕਬਜ਼ੇ 'ਚ ਕਰੀਆਂ। ਫਿਰ ਇਹਨਾਂ ਨੇ ਗਲੀ ਰੋਕੀ ਤੇ ਸਾਡੇ ਨਾਲ ਖੂਹ ਦੀ ਸ਼ਾਮਲਾਟ ਪਈ ਸੀ ਸਾਰੀ, ਉਹ ਰੋਕ ਲਈ। ਉਹ ਰੋਕਣ ਤੋਂ ਬਾਅਦ ਫਿਰ ਇਹ ਮਤਲਬ ਇਹਨਾਂ ਨੇ ਗੇਟ ਲਾ ਲਿਆ ਮੂਹਰੇ। ਗੇਟ ਲਾਉਣ ਤੋਂ ਬਾਅਦ ਹੁਣ ਇਹ ਮਤਲਬ ਇਹਦੇ ਵਿੱਚ ਸਾਡਾ ਸੀਵਰੇਜ ਨਹੀਂ ਪੈਣ ਦਿੰਦੇ। ਹਾਂਜੀ, ਸੀਵਰੇਜ ਨਹੀਂ ਪੈਣ ਦਿੰਦੇ।
ਮੇਨ ਦਿੱਕਤ ਸੀਵਰੇਜ ਦੇ ਪ੍ਰੋਬਲਮ ਆ।
ਸੀਵਰੇਜ ਨਹੀਂ ਪੈਣ ਦਿੰਦੇ। ਸਾਡੇ ਸਾਰੇ ਘਰ ਦਾ ਪਾਣੀ ਇੱਧਰ ਨੂੰ ਹੀ ਜਾਂਦਾ ਤੇ ਆਪਣੇ ਇਹ ਗਲੀ ਨੂੰ, ਜਿਹੜੀ ਸਰਕਾਰੀ ਗਲੀ ਆ, ਅ, ਜਿਹੜੀ ਅ, ਨਾਲੀ ਜਾਂਦੀ ਆ, ਨਾਲੀ ਨੂੰ ਛੇੜਛਾੜ ਕਰਦੇ ਨੇ। ਨਾਲੀ ਇਹ ਜਿਸ ਦਿਨ ਬੀਡੀਪੀਓ ਦਫ਼ਤਰ ਵਾਲੇ ਚੈੱਕ ਕਰਨ ਆਏ ਸੀ, ਇਹ ਨਾਲੀ ਬਿਲਕੁਲ ਖੁੱਲੀ ਸੀਗੀ ਬਾਹਰ। ਉਸ ਤੋਂ ਬਾਅਦ ਇਹਨਾਂ ਨੇ ਉਹ ਨਾਲੀ ਨੂੰ ਮਤਲਬ ਦੋ ਦੋ ਇੱਟਾਂ ਰੱਖ ਕੇ ਬੰਦ ਕਰਤਾ ਤੇ ਬਾਕੀ ਦੀਆਂ ਇੱਟਾਂ ਆਪਣੇ ਕਬਜ਼ੇ ਵਿੱਚ ਕਰ ਲਈਆਂ।
ਇਹ ਕਿੰਨੇ ਟਾਈਮ ਤੋਂ ਆਂਟੀ ਸਮੱਸਿਆ ਬਣੀ ਹੋਈ ਤੁਹਾਡੀ? ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦੇ ਇਸ ਮਕਾਨ ਦੇ ਵਿੱਚ ਤੇ ਕਿੰਨੀ ਦੇਰ ਦੀ ਇਹ ਸਮੱਸਿਆ?
ਸਾਨੂੰ ਅੱਠ ਸਾਲ ਤੋਂ ਆ ਜੀ।
ਅੱਠ ਸਾਲ ਤੋਂ ਲਗਾਤਾਰ। ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ, ਸਰਪੰਚ, ਪਿੰਡ ਦੇ ਸਰਪੰਚ ਜਾਂ ਐਮਐਲਏ?
ਪੰਚਾਂ ਨੂੰ ਸਾਰਿਆਂ ਨੂੰ ਕਹਿਤਾ ਤੇ ਸ- ਫਿਰ ਪੰਚਾਇਤ ਨੂੰ ਜਦੋਂ ਅਸੀਂ ਮਤਲਬ ਅ, ਫਿਰ ਬੀਡੀਪੀਓ ਦਫ਼ਤਰ ਮੇਵਾ ਸਿੰਘ ਸਨ of Surjan Singh ਤੇ ਇੱਕ ਮਤਲਬ ਮੈਂ ਦਰਖਾਸਤ ਦਿੱਤੀ ਹੈ ਜੀ। ਦਰਖਾਸਤ ਦਿੱਤੀ, ਉਹਨਾਂ ਨੇ ਦਰਖਾਸਤ ਦੇਣ ਤੋਂ ਬਾਅਦ ਬੀਡੀਪੀਓ ਨੇ ਇਹਨਾਂ ਨੂੰ ਜਵਾਨੀ ਸੁਨੇਹਾ ਦਿੱਤਾ ਕਿ ਤੁਸੀਂ ਗੇਟ ਪੱਟ ਲਓ ਵੀ ਤੁਹਾਡਾ ਗੇਟ ਗਲਤ ਹੈ। ਇਹਨਾਂ ਨੇ ਮਤਲਬ ਕੋਈ ਉਹਨਾਂ ਤੇ ਅਸਰ ਨਾ ਕੀਤਾ। ਫਿਰ ਉਹਨਾਂ ਦੇ ਉਹਨਾਂ ਦੇ ਨੁਮਾਇੰਦੇ ਚੈੱਕ ਕਰਨ ਆਏ ਜਦੋਂ ਇਹ ਨਾਲੀ ਖੁੱਲੀ ਸੀਗੀ ਬਿਲਕੁਲ ਸੇਮ ਸਿਰੇ ਤੋਂ ਲੈ ਕੇ ਸਿਰੇ ਤੱਕ, ਤੁਹਾਨੂੰ ਤੁਸੀਂ ਦੇਖਿਆ ਨਾਲੀ ਖੁੱਲੀ ਸੀ। ਜਦੋਂ ਬੀਡੀਪੀਓ ਮੈਡਮ ਸਾਹਿਬ ਆਪ ਚੈੱਕ ਕਰਨ ਆਏ ਤਾਂ ਇਹਨਾਂ ਨੇ ਉਹ ਜਿਹੜੀਆਂ ਇੱਟਾਂ ਸੀ ਉਹਦੀ ਵਿਹੜੇ ਦੀ ਢਲਾਣ ਨੂੰ ਲਾਈਆਂ ਹੋਈਆਂ, ਉਹ ਇਹਨਾਂ ਨੇ ਮਤਲਬ ਬਾਕੀ ਦੇ ਆਪਣੇ ਕਬਜ਼ੇ 'ਚ ਕਰ ਲਈਆਂ। ਦੋ ਦੋ ਇੱਟਾਂ ਰੱਖ ਕੇ ਨਾਲੀ ਨੂੰ ਬੰਦ ਕਰਤਾ। ਮਤਲਬ ਕਿ ਸਰਕਾਰੀ ਨਾਲੀ ਨੂੰ ਛੇੜਛਾੜ ਕਰਦੇ ਨੇ। ਸਰਕਾਰੀ ਗਲੀ ਇਹਨਾਂ ਨੇ ਦੱਬੀ ਹੋਈ ਹੈ, ਜਿਹੜੀ ਖੂਹ ਦੀ ਸਾਂਝੇ ਖੂਹ ਦੀ ਤੌੜ ਆ, ਪਬਲਿਕ ਪਲੇਸ, ਉਹ ਸਾਰੀ ਇਹਨਾਂ ਨੇ ਦੱਬੀ ਹੋਈ ਆ, ਅੱਗੇ ਗੇਟ ਲਾਇਆ ਹੋਇਆ। ਫਿਰ ਇਹਨੂੰ ਇਹਨਾਂ ਨੂੰ ਅ, ਪੰਚਾਇਤ ਨੇ, ਬੀਡੀਪੀਓ ਮੈਡਮ ਨੇ ਅ, ਇੱਕ ਵਾਰੀ ਉਹਨਾਂ ਦੇ ਨੁਮਾਇੰਦਿਆਂ ਨੇ ਚੈੱਕ ਕੀਤਾ, ਦੂਜੀ ਵਾਰ ਬੀਡੀਪੀਓ ਮੈਡਮ ਨੇ ਆਪ ਚੈੱਕ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਤਿੰਨ ਪਰਵਾਨੇ ਕੱਢੇ। ਤਿੰਨ ਪਰਵਾਨੇ ਕੱਢਣ ਤੋਂ ਬਾਅਦ ਪੰਚਾਇਤ ਨੇ ਪੂਰੀ ਨੇ ਮਤਾ ਪਾਇਆ ਵੀ ਇਹ ਨ- ਇਹਨਾਂ ਨੇ ਨਜਾਇਜ਼ ਇਹ ਮ, ਜਗ੍ਹਾ ਦੱਬੀ ਹੋਈ ਆ। ਉਹਨਾਂ ਨੇ ਅ, ਜਿਹੜੀ ਅ, ਆਪਣੇ ਐਸਡੀਐਮ ਦੇ ਰਾਹੀਂ ਉਹਨਾਂ ਨੇ ਅ, ਅ, ਉੱਤੇ ਦਰਖਾਸਤ ਭੇਜੀ ਡੀਸੀਪੀ ਡੀਸੀ ਸਾਹਿਬ ਨੂੰ। ਉਹਨਾਂ ਡੀਸੀ ਸਾਹਿਬ ਨੇ ਚਿੱਠੀ ਭੇਜ ਕੇ ਇਹ ਗੇਟ ਪਟਵਾਤਾ।
ਅੰਕਲ ਜੀ, ਕੀ ਕਹਿਣਾ ਚਾਹੋਗੇ, ਅਹ, ਕਿਸ ਤਰ੍ਹਾਂ ਤੁਸੀਂ ਮਤਲਬ ਅਹ, ਤੁਹਾਨੂੰ ਕੀ ਜੌਬ ਕਰਦੇ ਹੋ ਤੁਸੀਂ?
ਮੈਡਮ ਜੀ, ਮੈਂ ਕਰਦਾ ਸੀ ਬੈਂਕ 'ਚ ਜੌਬ ਤੇ ਬੈਂਕ 'ਚ ਜੌਬ ਕਰਦਾ ਸੀ ਤੇ ਇਹ ਬੰਦਿਆਂ ਨੇ ਨਾ ਸਾਰੀ ਜਗ੍ਹਾ ਨਜਾਇਜ਼ ਦੱਬੀ ਦੱਬ ਲਈ। ਠੀਕ ਹੈ, ਦੱਬ ਲੈਣ।
ਅੰਕਲ ਜੀ, ਕਿਦੋਂ ਤੋਂ ਤੁਸੀਂ ਜੌਬ ਛੱਡ ਦਿੱਤੀ ਸੀਗੀ? ਕੀ ਪ੍ਰੋਬਲਮ ਆਈ?
ਮੈਨੂੰ ਜਦੋਂ ਅਟੈਕ ਹੋਇਆ ਨਾ ਜੀ ਦੋ ਹਜ਼ਾਰ ਸਤਾਰਾਂ 'ਚ, ਮੈਂ ਫਿਰ ਨੌਕਰੀ ਛੱਡੀ।
ਜੀ।
ਨੌਕਰੀ ਛੱਡਣ ਤੋਂ ਬਾਅਦ ਚਲ ਅਸੀਂ ਮਤਲਬ ਮੇਰੀ ਮਾਤਾ ਔਰ ਮੈਂ, ਅਸੀਂ ਉੱਧਰਲੇ ਘਰ ਸੀਗੇ, ਇਹ ਇੱਧਰ ਸੀਗੇ, ਹੈ ਜੀ। ਤੇ ਇਹਨਾਂ ਨੇ ਗੁਆਂਢੀਆਂ ਨੇ ਇਹਨਾਂ ਨਾਲ ਝਗੜਾ ਸ਼ੁਰੂ ਕਰ ਲਿਆ ਤੇ ਝਗੜਾ ਕਰਕੇ ਇਹਨੇ ਇੱਕ ਵਾਰ ਤਾਂ ਸਿਰ ਵੀ ਪਾੜਤਾ ਸੀ ਘਰੇ ਆਪ ਅੰਦਰ ਵੜ ਕੇ ਨਾ ਹਮਲਾ ਕਰਤਾ।
ਤੁਹਾਡੀ ਵਾਈਫ ਦਾ?
ਇਹਨਾਂ ਦੇ ਸੱਤ ਟਾਂਕੇ ਲੱਗੇ, ਸਿਰ ਪਾੜਤਾ ਸੀ। ਤੇ ਬਾਕੀ ਹੁਣ ਉਹ ਗੱਲ ਵੀ ਗਈ ਆ ਜੀ। ਉਹ ਤੋਂ ਬਾਅਦ ਹੁਣ ਧਮਕੀਆਂ ਦਿੰਦੇ ਨੇ। ਬਹੂ ਤਾਂ ਕਹਿੰਦੀ ਆ ਵੀ ਪਹਿਲਾਂ ਤੂੰ ਬਚ ਗਈ, ਹੁਣ ਤੂੰ ਬਚ- ਦੇਖਣਾ ਵੀ ਨਹੀਂ ਹੈਗਾ। ਹੈ ਮੁੰਡਾ ਜਿਹੜਾ ਉਹ ਕਹਿੰਦਾ ਵੀ ਜੇਲ੍ਹ ਕੱਟਾਂਗੇ ਪਰ ਤੁਹਾਡਾ ਕੰਮ ਨਹੀਂ ਅਸੀਂ ਹੋਣ ਦੇਣਾ, ਨਾ ਸੀਵਰੇਜ ਪੈਣ ਦੇ ਨਾ ਤੁਹਾਡੇ।
ਗੁਆਂਢੀਆਂ ਵੱਲੋਂ ਕਿਹਾ ਜਾ ਰਿਹਾ ਹੈ?
ਹੈਂ, ਆਹੀ ਡਰ ਹੈ ਵੀ ਕੱਲ੍ਹ ਨੂੰ ਕੁਛ ਵੀ ਕਰ ਸਕਦੇ ਨੇ।
ਜੀ, ਯਾਨੀ ਕਿ ਤੁਹਾਡੀ ਜਾਨ ਨੂੰ ਖਤਰਾ ਹੈ?
ਮੇਰੀ ਜਾਨ ਨੂੰ ਵੀ ਖਤਰਾ ਜੀ। ਮੇਰੀ ਮਿਸਿਜ ਨੂੰ ਕੁਛ ਹੋ ਗਿਆ, ਮੈਂ ਤਾਂ ਖਤਮ ਹੈ ਫਿਰ, ਮੈਂ ਤਾਂ ਮੇ- ਮੇਰਾ ਜਾ ਕਾਹਦਾ ਜਿਉਣਾ ਫਿਰ ਜੀ।